ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਾਡੇ YouTube channel ਵਿੱਚ ਆਪ ਦਾ ਬਹੁਤ ਬਹੁਤ ਸਵਾਗਤ ਹੈ। ਅਸੀਂ ਆਪ ਜੀ ਨੂੰ ਇੱਕ ਛੋਟੀ ਜਿਹੀ ਰੀਤ ਲੈ ਕੇ ਆਪ ਜੀ ਦੇ ਅੱਗੇ ਹਾਜ਼ਰ ਹੋਏ ਹਾਂ ਜੀ। ਬੜੀ ਸੁੰਦਰ ਰੀਤ ਹੈ ਜੀ ਇਹ। ਅੰਮ੍ਰਿਤ ਕੀਰਤਨ ਵਿਖੇ ਆਪ ਜੀ ਨੂੰ ਚਾਰ ਸੱਤ ਚਾਰ ਤੇ ਸ਼ਬਦ ਸਵਾਇਮਾਨ ਹੈ, ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਸਾਧ ਸੰਗਤ ਜੀ, ਇਹ ਸ਼ਬਦ ਆਪ ਜੀ ਨੂੰ ਗਾਇਨ ਕਰਵਾ ਰਹੇ ਹਾਂ। ਜੇ ਆਪ ਨੂੰ ਸ਼ਬਦ ਚੰਗਾ ਲੱਗੇ ਤਾਂ ਲਾਈਕ ਕਰਨਾ। ਆਪ ਦੇ ਸੁੱਖ ਸਾਡੇ ਨਾਲ ਹੈ ਜੀ। ਸ਼ਬਦ ਤੋਂ ਬਾਅਦ ਅਸੀਂ ਫਿੰਗਰਸ ਨਾਲ ਆਪ ਜੀ ਨੂੰ ਸਲੋ ਸਲੋ ਵੀ ਗਾਇਨ ਕਰਕੇ ਦੱਸਾਂਗੇ ਜੀ। ਸ਼ਬਦ ਨੂੰ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਬਿਨ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਜੀਵਨ ਪਦ ਨਿਰਬਾਣ ਇੱਕੋ ਸਿਮਰੀਐ। ਜੀਵਨ ਪਦ ਨਿਰਬਾਣ ਇੱਕੋ ਸਿਮਰੀਐ, ਇੱਕੋ ਸਿਮਰੀਐ, ਇੱਕੋ ਸਿਮਰੀਐ, ਇੱਕੋ ਸਿਮਰੀਐ, ਇੱਕੋ ਸਿਮਰੀਐ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਦੂਜੀ ਨਾਹੀ ਜਾਏ ਕਿਨ ਬਿਧ ਧੀਰੀਐ।
ਦੂਜੀ ਨਾਹੀ ਜਾਏ ਕਿਨ ਬਿਧ ਦੀਰੀਐ, ਕਿਨ ਬਿਧ ਦੀਰੀਐ, ਕਿਨ ਬਿਧ ਦੀਰੀਐ, ਕਿਨ ਬਿਧ ਦੀਰੀਐ, ਕਿਨ ਬਿਧ ਦੀਰੀਐ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਬਿਨ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਤਨ ਧਨ ਹੋਸੀ ਛਾਰ ਜਾਣੇ ਕੋਈ ਜਨ, ਤਨ ਧਨ ਹੋਸੀ ਛਾਰ ਜਾਣੇ ਕੋਈ ਜਨ, ਜਾਣੇ ਕੋਈ ਜਨ, ਜਾਣੇ ਕੋਈ ਜਨ, ਜਾਣੇ ਕੋਈ ਜਨ, ਜਾਣੇ ਕੋਈ ਜਨ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਰੰਗ ਰੂਪ ਰਸ ਬਾਦ ਕਿਆ ਕਰੀਏ ਪਰਾਣੀਆਂ, ਰੰਗ ਰੂਪ ਰਸ ਬਾਦ ਕਿਆ ਕਰੇ ਪਰਾਣੀਆਂ, ਕਿਆ ਕਰੇ ਪਰਾਣੀਆਂ, ਕਿਆ ਕਰੇ ਪਰਾਣੀਆਂ, ਕਿਆ ਕਰੇ ਪਰਾਣੀਆਂ, ਕਿਆ ਕਰੇ ਪਰਾਣੀਆਂ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਬਿਨ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਜਿਸੇ ਭੁਲਾਏ ਆਪ ਤਿਸ ਕਲ ਨਹੀਂ ਜਾਣਿਆ, ਜਿਸੇ ਭੁਲਾਏ ਆਪ ਤਿਸ ਕਲ ਨਹੀਂ ਜਾਣਿਆ, ਤਿਸ ਕਲ ਨਹੀਂ ਜਾਣਿਆ, ਤਿਸ ਕਲ ਨਹੀਂ ਜਾਣਿਆ, ਤਿਸ ਕਲ ਨਹੀਂ ਜਾਣਿਆ, ਤਿਸ ਕਲ ਨਹੀਂ ਜਾਣਿਆ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਰੰਗ ਰਤੇ ਨਿਰਬਾਣ ਸੱਚਾ ਗਾਵੀਐ, ਰੰਗ ਰਤੇ ਨਿਰਬਾਣ ਸੱਚਾ ਗਾਵਈ, ਨਾਨਕ ਸ਼ਰਨ ਦੁਆਰ ਜੇ ਤੁਧ ਪਾਵਈ, ਨਾਨਕ ਸ਼ਰਨ ਦੁਆਰ ਜੇ ਤੁਧ ਪਾਵਈ, ਜੇ ਤੁਧ ਪਾਵਈ, ਜੇ ਤੁਧ ਪਾਵਈ, ਜੇ ਤੁਧ ਪਾਵਈ, ਜੇ ਤੁਧ ਪਾਵਈ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਬਿਨ, ਸੁਖ ਨਾ ਨਾਮ, ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਬਿਨ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਬਿਨ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।